ਆਹ ਦੇਖੋ ਗਰਮੀਆਂ ਵਾਲੇ ਮਸਲੀਨ ਦੇ ਸੂਟ ਜਿਹੜੇ ਤੁਸੀਂ ਬਾਜ਼ਾਰ 'ਚ ਲੈਂਦੇ ਹੋ 800-800, 900, 1000-1000 ਰੁਪਏ ਦੇ, ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 350 ਰੁਪਏ ਦਾ ਸੂਟ। ਦੇਖੋ ਜੀ, ਵੱਡਾ ਪਟਾਕਾ ਪਾਉਣ ਲੱਗੇ ਆ, ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਸੂਟ ਆ, 2000 ਵਾਲਾ ਮੋਰਾਂ ਵਾਲਾ ਸੂਟ ਕਰਤਾ 500 ਰੁਪਏ ਦਾ। ਆ ਵੀ ਸੂਟ ਕੋਈ 1500 1800 ਦਾ ਨਹੀਂ, 500 ਰੁਪਏ ਦਾ ਸੂਟ।
ਆਹ ਚੱਕੋ ਜੀ, ਡਿਜੀਟਲ ਵਰਕ ਦੇ ਨਾਲ ਨਵਾਂ ਸਟਾਈਲ ਲੈ ਕੇ ਆਏ ਆ, ਜਿਹੜਾ ਬਾਜ਼ਾਰਾਂ 'ਚ 3-3 ਹਜ਼ਾਰ ਦਾ ਸੂਟ ਮਿਲਦਾ, ਚੱਕੋ 1275 ਰੁਪਏ ਦਾ ਲੈ ਜਾਓ ਜੀ।
ਦੇਖੋ ਜੀ, ਇਹ ਆਫਰ ਹੈਗੀ 30 ਅਪ੍ਰੈਲ ਤੱਕ। ਜਿਹੜਾ ਬਾਜ਼ਾਰ 'ਚ ਤੁਸੀਂ 1000 ਰੁਪਏ ਦਾ ਲੈਂਦੇ ਹੋ, ਸਾਡੇ ਕੋਲੋਂ ਲੈ ਜਾਓ 500 ਰੁਪਏ ਦਾ। ਦੇਖੋ ਕਿੰਨੀ ਸੋਹਣੀ ਕਢਾਈ ਕੱਢੀ ਆ, ਬਲੈਕ ਦੁਪੱਟਾ, ਟੌਪ ਦਾ ਡਿਜ਼ਾਈਨ, 500 ਰੁਪਏ 'ਚ ਲੈ ਜਾਓ ਜੀ। ਆਹ ਵੀ ਲੈ ਜਾਓ 500 'ਚ। ਦੇਖੋ ਸਰਵੋਸਕੀ ਦਾ ਕੰਮ ਕੀਤਾ, ਬੜੀ ਸੋਹਣੀ ਕਢਾਈ ਕੱਢੀ ਆ। ਬਾਜ਼ਾਰ 'ਚ 2000 ਰੁਪਈਆ, ਅਸੀਂ ਦਵਾਂਗੇ 750, 1500 ਦੇ ਦੋ ਸੂਟ ਲੈ ਜਾਓ। ਲਓ ਜੀ, ਬਥੇਰਾ ਤੁਹਾਨੂੰ ਦੁਕਾਨਦਾਰਾਂ ਨੇ ਲੁੱਟ ਲਿਆ ਬੀਬੀਓ, ਬਥੇਰੀ ਤੁਸੀਂ ਸੂਟਾਂ ਰੇਟਾਂ ਹੀ ਕਹੇ ਲੁੱਟ, ਅੱਜ ਆਪਾਂ ਕਰਦੇ ਨੇ ਤੁਹਾਡੇ ਫਾਇਦੇ। ਆਹ ਦੇਖੋ ਗਰਮੀਆਂ ਵਾਲੇ ਮਸਲੀਨ ਦੇ ਸੂਟ ਜਿਹੜੇ ਤੁਸੀਂ ਬਾਜ਼ਾਰ 'ਚ ਲੈਂਦੇ ਹੋ 800-800, 900, 1000-1000 ਰੁਪਏ ਦੇ, ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ 350 ਰੁਪਏ ਦਾ ਸੂਟ। ਆਉਣਾ ਤੁਸੀਂ ਬਾਘਾ ਪੁਰਾਣਾ ਮੋਗਾ ਰੋਡ ਤੇ Matu Shree Dastar ਅੰਕਲ ਓਮ ਦੇ ਸਟੋਰ ਤੇ ਆ। ਆਹ ਦੇਖੋ ਜੀ, ਫੁੱਲਾਂ ਵਰਗੇ ਰੰਗ, ਸੋਹਣਾ ਸੋਹਣਾ ਕੱਪੜਾ, ਦੁਪੱਟੇ। ਬਾਈ ਜੀ 800 1000 ਤੋਂ ਘੱਟ ਦਿੰਦਾ ਨਹੀਂ, ਤੁਸੀਂ ਕਹਿੰਦੇ 350 ਸੂਟ ਲੈ ਜਾਓ।
ਡਿਜੀਟਲ ਸੂਟ ਦੇ ਰਹੇ, ਡਿਜੀਟਲ ਤੇ ਨਾਲ ਦੁਪੱਟਾ ਪਿਓਰ ਦਾ ਲਾ ਕੇ ਦੇ ਰਹੇ ਆ। ਕੱਪੜੇ ਪੂਰੇ ਹੱਥ ਲਾ ਕੇ ਦੇਖ ਲਓ, ਠੰਡੇ ਠਾਰ ਆ। ਬੋਟਮਾਂ ਪਲੇਨ ਪਲੇਨ ਲਾ ਕੇ ਦੇ ਰਹੇ ਆ। ਆ ਬੁਟੀਕ ਸੂਟ ਦਿਖਾ ਦਿਓ ਭਾਜੀ। ਆਹ ਬੁਟੀਕ ਸੂਟ ਫੋਟੋ ਵਾਲਾ ਪੀਸ ਬਾਜ਼ਾਰਾਂ 'ਚ 1-1 ਹਜ਼ਾਰ ਵਾਲਾ, ਚੱਕੋ 500 ਰੁਪਏ ਦੇ ਵਿੱਚ।
ਦੇਖੋ ਜੀ, ਇਹ ਆਫਰ ਹੈਗੀ 30 ਅਪ੍ਰੈਲ ਤੱਕ। ਜਿਹੜਾ ਬਾਜ਼ਾਰ 'ਚ ਤੁਸੀਂ 1000 ਰੁਪਏ ਦਾ ਲੈਂਦੇ ਹੋ, ਸਾਡੇ ਕੋਲੋਂ ਲੈ ਜਾਓ 500 ਰੁਪਏ ਦਾ। ਦੇਖੋ ਬੁਟੀਕਾਂ ਵਾਲੇ ਪੀਸ ਆ, ਕਢਾਈਆਂ ਕਢੂਈਆਂ ਕੱਢੀਆਂ, ਪਹੁੰਚਾਂ ਦੇ ਵੀ ਕੰਮ ਆ, ਬਾਹਾਂ ਤੇ ਹੀ ਵਰਕ ਕੀਤਾ। ਕਿਸੇ ਨੇ ਤੁਹਾਨੂੰ ਇਹ 500 ਦਾ ਸੂਟ ਨਹੀਂ ਦੇਣਾ। ਅੱਛਾ, ਇਹਦੇ ਵਿੱਚ ਹੋਰ ਚੈੱਕ ਕਰੋ, ਆਹ ਦੇਖੋ ਤਾਂ ਚੀਜ਼ਾਂ ਜਿਹੜੀਆਂ ਬਾਜ਼ਾਰ 'ਚ ਕੋਈ 1200, ਕੋਈ 1500, ਕੋਈ 1600, ਲੈ ਜਾਓ 5-500 ਦੇ ਵਿੱਚ। ਇਹ ਆਫਰਾਂ ਮੁੜ ਕੇ ਨਹੀਂ ਤੁਹਾਨੂੰ ਮਿਲਣੀਆਂ। ਹੋਰ ਗੱਲ ਸੁਣ ਲਓ, ਸਾਡੇ ਸੂਟਾਂ ਦੇ ਕੱਲੇ ਕੱਲੇ ਤੇ ਰੇਟ ਵੀ ਲਿਖ ਲਿਖ ਕੇ ਲਾਇਆ, ਕੋਈ ਲੁੱਟ ਨਹੀਂ, ਕੋਈ ਧੋਖਾ ਨਹੀਂ, ਕੋਈ ਝੂਠ ਨਹੀਂ। ਆਹ ਦੇਖੋ ਬੜਾ ਸੋਹਣਾ ਰੰਗ, ਦੇਖੋ ਕਿੰਨੀ ਸੋਹਣੀ ਕਢਾਈ ਕੱਢੀ ਆ, ਬਲੈਕ ਦੁਪੱਟਾ, ਟੌਪ ਦਾ ਡਿਜ਼ਾਈਨ, 500 ਰੁਪਏ 'ਚ ਲੈ ਜਾਓ ਜੀ। ਆਹ ਵੀ ਲੈ ਜਾਓ 500 'ਚ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਆਹ ਮਾਡਲ ਨੇ ਜਿਹੜਾ ਸੂਟ ਪਾਇਆ, ਸੇਮ ਸੂਟ 500 ਰੁਪਏ ਦਾ ਦਵਾਂਗੇ, 500 ਰੁਪਏ ਦਾ।
ਚਾਹੇ ਟਾਈ ਐਂਡ ਦੁਪੱਟੇ ਨਾਲ ਲੈ ਲਓ, ਚਾਹੇ ਮਸਟਰਡ ਲੈ ਲਓ। ਦੇਖੋ ਜੀ, ਬਾਜ਼ਾਰਾਂ 'ਚ 1-1 ਹਜ਼ਾਰ ਰੁਪਏ ਦਾ ਵਿਕਦਾ, ਅਸੀਂ ਲਿਖ ਕੇ ਲਾਇਆ। ਦੇਖੋ ਜੀ, 500 ਦਾ ਲੈ ਕੇ ਸਾਡੇ ਕੋਲ 850 ਦਾ ਵੇਚ ਦਿਓ। ਡਿਜ਼ਾਈਨਿੰਗ ਟੌਪ ਕਲਾਸ, ਕਲਰ ਚਾਹੇ ਬਲੈਕ ਲੈ ਲਓ, ਚਾਹੇ ਮਸਟਰਡ ਲੈ ਲਓ, ਚਾਹੇ ਕਾਪਰ ਲੈ ਲਓ। ਆ ਤੁਸੀਂ ਸੇਮ ਟੂ ਸੇਮ ਫੋਟੋ ਵਾਲਾ।
ਆ ਵੀ ਸੂਟ ਕੋਈ 1500 1800 ਦਾ ਨਹੀਂ, 500 ਰੁਪਏ ਦਾ ਸੂਟ। ਬਲੈਕ ਸੂਟ ਕੁੜੀਆਂ ਦੀ ਪਹਿਲੀ ਪਸੰਦ ਹੁੰਦੀ ਆ ਵੀ ਭਾਈ ਸੂਟ ਕਾਲੇ ਰੰਗ ਦਾ ਪਾਉਣਾ, ਚੱਕੋ 500 ਰੁਪਏ ਦਾ। ਹੁਣ ਤੁਹਾਨੂੰ ਅਸੀਂ ਹੋਰ ਵੀ ਵੈਰਾਈਟੀਆਂ ਦਿਖਾਉਣੀਆਂ। ਦੇਖੋ ਮੋਰਾਂ ਵਾਲੇ ਸੂਟ ਵੀ ਆ ਗਏ ਆ, ਨਵੇਂ ਨਵੇਂ ਡਿਜ਼ਾਈਨ ਆ ਗਏ ਆ, ਤੁਸੀਂ ਹੈਰਾਨ ਹੁੰਦੇ ਹੋਣੇ ਆ। ਇਹ ਵੀ ਕਰਤਾ ਸਿਰਫ 500 ਰੁਪਏ ਦਾ ਸੂਟ।
ਬਾਜ਼ਾਰ 'ਚ ਇਹ 1500 ਦਾ ਸੂਟ ਆ, ਅਸੀਂ ਵੇਚਦੇ ਸੀ 1000 ਰੁਪਏ ਦਾ। ਹੁਣ ਅਸੀਂ ਹੋਰ ਡਿਸਕਾਊਂਟ ਲਾਤਾ ਕੰਪਨੀਆਂ ਲੜ ਕੇ 500 ਦਾ। 1500 ਵਾਲਾ ਸੂਟ 500 ਰੁਪਏ 'ਚ ਚੱਕੋ, 500 ਰੁਪਏ 'ਚ ਚੱਕੋ। 350 ਰੁਪਏ ਦਾ ਸੂਟ ਆ ਦੇਖੋ। ਮੈਂ ਕਿਹਾ ਜੀ 350 ਰੁਪਏ ਦਾ ਸੂਟ ਕਰਤਾ, ਤੁਹਾਨੂੰ ਇੰਨੇ ਸਸਤੇ ਸੂਟ ਨਹੀਂ ਮਿਲਣੇ। ਆ ਜਿਹੜਾ ਮਰਜ਼ੀ ਸੂਟ ਚੱਕ ਲਓ, ਕਢਾਈਆਂ ਵੱਖੋ ਵੱਖਰੀਆਂ, ਰੰਗ ਵੱਖੋ ਵੱਖਰੇ, ਰੇਟ ਲੈ ਕੇ ਲਾਤੇ ਆ। ਬਾਜ਼ਾਰ ਦਾ ਰੇਟ 800 ਰੁਪਈਆ, ਸਾਡਾ ਰੇਟ ਹੈਗਾ ਸਿਰਫ 350, 350 ਰੁਪਏ ਚ ਕਰਤਾ ਜੀ, 350।
ਦੇਖੋ ਜੀ, ਕਾਟਨ ਦਾ ਸੂਟ ਆ, ਕਾਟਨ ਦਾ ਦੁਪੱਟਾ, ਕਾਟਨ ਦੀ ਬਾਟਮ ਚੈੱਕ ਕਰ ਲਓ। ਟੌਪ ਕਲਾਸ ਲਗਜ਼ਰੀ ਸੂਟ 350 ਦਾ ਦੇਤਾ। 350 ਦਾ ਲੈ ਕੇ ਸਾਡੇ ਕੋਲ ਜਾ ਕੇ ਤੁਸੀਂ 500 ਰੁਪਏ ਦਾ ਵੇਚ ਦਿਓ, ਚਾਹੇ ਰੀਸੇਲਰ ਹੋ, ਘਰੇ ਬੈਠੇ ਕੰਮ ਕਰ ਲਓ। ਵਿਰਾਸਤ ਟੌਪ ਦਾ ਬ੍ਰਾਂਡ, ਵਿਰਾਸਤ ਦਾ ਕੱਪੜਾ ਲੱਗਿਆ ਹੋਇਆ ਟੈਗ ਦੇ ਰਹੇ ਆ 500 ਰੁਪਏ ਦਾ ਭਾਜੀ।
ਦੇਖੋ, ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਦੇਖੋ, ਤੁਹਾਨੂੰ ਅਸੀਂ 250, 300, 400, 500 500 ਚ ਕਿੰਨੀਆਂ ਰੇਂਜਾਂ ਦਿਖਾਤੀਆਂ। ਇਹ ਉਹ ਸੂਟ ਆ ਜਿਹੜੇ ਬਾਜ਼ਾਰ 'ਚ 1000, 1500, 1200, 1800, 1600 ਐਦਾਂ ਵਿਕਦੇ, ਪਰ ਅਸੀਂ ਤੁਹਾਨੂੰ 5 500 ਚ, 3 300 ਚ, 4 400 ਚ। ਬਾਰ-ਬਾਰ ਕਹਿੰਦੇ ਆ ਸਟਾਕ ਕਲੀਅਰ ਕਰਨਾ, ਜਿਹੜਾ ਪਹਿਲਾਂ ਆ ਗਿਆ ਆ ਗਿਆ, ਲੈ ਗਿਆ ਲੈ ਗਿਆ ਤੇ ਰਹਿ ਗਿਆ ਰਹਿ ਗਿਆ। ਕਿਤੇ ਲੇਟ ਨਾ ਹੋ ਜਾਓ। ਗਰਮੀਆਂ ਦੇ ਵਿੱਚ ਧੜੱਲੇਦਾਰ ਆਫਰਾਂ ਲਾਤੀਆਂ Matu Shree Dastar Baghapurana Moga ਰੋਡ ਤੇ। ਲਓ ਜੀ, ਆਹ ਵੀ ਤੁਸੀਂ ਦੇਖੋ, ਸਰਵੋਸਕੀ ਦਾ ਕੰਮ ਕੀਤਾ, ਬੜੀ ਸੋਹਣੀ ਕਢਾਈ ਕੱਢੀ ਆ। ਬਾਜ਼ਾਰ 'ਚ 2000 ਰੁਪਈਆ, ਅਸੀਂ ਦਵਾਂਗੇ 750। 1500 ਦੇ ਦੋ ਸੂਟ ਲੈ ਜਾਓ। ਬੜਾ ਸੋਹਣਾ ਕੱਪੜਾ, ਬੜੇ ਸੋਹਣੇ ਡਿਜ਼ਾਈਨ ਆ। ਦੇਖੋ ਜੀ, ਖੋਲ ਕੇ ਸੂਟ ਦਿਖਾ ਦਿੰਦੇ ਆ। ਇਹ 2000 ਤੋਂ ਘੱਟ ਨਹੀਂ ਮਿਲਣਾ ਬਾਜ਼ਾਰ 'ਚ, ਅਸੀਂ 750 ਰੁਪਏ ਦਾ ਸੂਟ ਦਵਾਂਗੇ। ਬ੍ਰਾਂਡਡ ਸੂਟ ਆ, ਵੱਡੇ ਵੱਡੇ ਬ੍ਰਾਂਡ ਆ। ਮਿੱਲਾਂ ਨਾਲ ਲੜਾਈ ਕਰਕੇ ਟਰੱਕਾਂ ਦਾ ਟਰੱਕ ਭਰ ਭਰ ਕੇ ਕੱਪੜਾ ਲਿਆਂਦਾ ਤੇ ਤੁਹਾਨੂੰ ਵੀ ਅਸੀਂ ਕੌਡੀਆਂ ਦੇ ਭਾਅ ਦੇਣਾ, ਕਿਉਂਕਿ ਜਿੰਨਾ ਸਸਤਾ ਲਿਆਂਦਾ ਉਹੀ ਤੁਹਾਡਾ ਅਸੀਂ ਫਾਇਦਾ ਕਰ ਦੇਣਾ। ਵੱਡੇ ਫਾਇਦੇ, ਵੱਡੀਆਂ ਆਫਰਾਂ, Matu Shree Dastar Baghapurana Moga ਰੋਡ ਤੇ।
ਆ ਚੱਕੋ ਜੀ, ਡਿਜੀਟਲ ਵਰਕ ਦੇ ਨਾਲ ਨਵਾਂ ਸਟਾਈਲ ਲੈ ਕੇ ਆਏ ਆ, ਜਿਹੜਾ ਬਾਜ਼ਾਰਾਂ 'ਚ 3-3 ਹਜ਼ਾਰ ਦਾ ਸੂਟ ਮਿਲਦਾ, ਚੱਕੋ 1275 ਰੁਪਏ ਦਾ ਲੈ ਜਾਓ ਜੀ।
ਚਾਹੇ ਕੁੜੀਆਂ ਚਿੜੀਆਂ ਲਈ ਸੂਟ ਲੈਣੇ ਆ ਤੁਸੀਂ, ਬਜ਼ੁਰਗਾਂ ਲਈ ਲੈਣੇ ਆ, ਤਾਈਆਂ ਚਾਚੀਆਂ ਲਈ, ਦਾਦੀਆਂ ਨਾਨੀਆਂ ਲਈ, ਆਪਣੇ ਲਈ ਸੂਟ ਲੈਣੇ ਆ, ਬਹੁਤ ਸੋਹਣੇ ਸੋਹਣੇ ਸੂਟ ਆ। ਪ੍ਰਿੰਟ ਸੂਟ, ਮੈਂ ਕਹਿੰਦਾ ਪ੍ਰਿੰਟ ਸੂਟਾਂ ਦੇ ਵਿੱਚ ਵੀ ਤੁਹਾਡੇ ਫਾਇਦੇ ਕਰਨ, ਉਹ ਵੀ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਦੇਖੋ, ਤੁਸੀਂ ਵਾਂਢੇ ਵੂੰਢੇ ਜਾਣਾ, ਤੁਸੀਂ ਟੀਚਰ ਹੋ, ਤੁਸੀਂ ਮਾਰਕੀਟ ਜਾਣਾ, ਤੁਸੀਂ ਕਿਸੇ ਭੋਗ ਅਖੰਡ ਪਾਠ ਤੇ ਜਾਣਾ, ਮਤਲਬ ਹਰ ਥਾਂ ਪਾਉਣ ਦੇ ਲਈ ਬੜੇ ਸੋਹਣੇ ਸੋਹਣੇ ਸੂਟ ਤੁਹਾਨੂੰ ਅਸੀਂ ਇੱਥੋਂ ਦੇ ਦੇਣੇ ਆ ਫ੍ਰੀ ਦੇ ਭਾਅ। ਆਹ ਦੇਖੋ, ਪ੍ਰਿੰਟ ਸੂਟਾਂ 'ਚ ਵੀ ਵੱਡਾ ਫਾਇਦਾ ਕਰਾਂਗੇ।
ਆਹ ਚੱਕੋ ਜੀ, ਸ਼ੰਕਰ ਪ੍ਰਿੰਟ ਦਾ ਬ੍ਰਾਂਡ ਆ, ਪੂਰੇ ਪੰਜਾਬ ਦੇ ਵਿੱਚੋਂ ਟਰਾਈ ਕਰ ਲਿਓ, ਸਿਲਵਰਸ ਲੱਗੀ ਆ। ਜੋ ਮਾਤੂ ਸ਼੍ਰੀ ਦਸਤਾਰ ਨੇ ਕੈਮਰਿਕ ਦਾ ਰੇਟ ਦਿੱਤਾ, ਕਿਤੋਂ ਨਹੀਂ ਮਿਲਣਾ। ਦੇਖੋ ਜੀ, 250 ਰੁਪਏ ਦਾ ਸੂਟ, 250 ਰੁਪਏ ਦਾ ਸੂਟ ਦੇਣਾ, 500 ਰੁਪਏ ਦੇ ਦੋ, ਜਿਹੜਾ ਬਾਜ਼ਾਰਾਂ 'ਚ 5-500 ਦਾ ਮਿਲਦਾ, ਸਾਡੇ ਕੋਲ ਲੈ ਜਾਓ 250 ਰੁਪਏ ਦਾ। ਰੰਗ ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। ਵੱਡਾ ਚੈਲੰਜ ਕਰਦੇ ਆ ਜੀ, 250 ਰੁਪਏ ਦਾ ਸ਼ੰਕਰ ਬ੍ਰਾਂਡ ਦੀ ਕੈਮਰਿਕ ਤੁਹਾਨੂੰ ਕਿਸੇ ਨੇ ਵੀ ਨਹੀਂ ਦੇਣੀ। ਕਲਰ ਵੀ ਬਹੁਤ ਆ, ਡਿਜ਼ਾਈਨ ਵੀ ਬਹੁਤ ਆ, ਇੰਨੀ ਵੈਰਾਈਟੀ ਆ ਚੁੱਕੀ ਆ ਪ੍ਰਿੰਟਾਂ ਦੇ ਵਿੱਚ। ਚੈਲੰਜ ਕਰਕੇ ਕਹਿੰਦੇ ਆ, ਜੋ Matu Shree Dastar ਮੋਗਾ ਰੋਡ ਤੇ ਰੇਟ ਦੇ ਰਿਹਾ, ਕਿਸੇ ਨੇ ਵੀ ਨਹੀਂ ਦੇਣਾ।
ਆਹ ਦੇਖੋ ਜੀ, ਵੱਡਾ ਪਟਾਕਾ ਪਾਉਣ ਲੱਗਿਆ। ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਸੂਟ ਆ, 2000 ਵਾਲਾ ਮੋਰਾਂ ਵਾਲਾ ਸੂਟ ਕਰਤਾ 500 ਰੁਪਏ ਦਾ। ਚੱਕੋ ਜੀ ਚੱਕੋ, 2-2000 ਵਾਲੇ 5-500 ਸੂਟ ਕਰਦੇ ਮੋਰਾਂ ਵਾਲੇ ਸੂਟ, ਜਿਹੜੇ ਇਸ ਵੇਲੇ ਬੜਾ ਅੱਗ ਲੱਗੀ ਪਈ ਹੈ ਇਹਨਾਂ ਰੇਟਾਂ ਨੂੰ, ਬੜੇ ਪਸੰਦ ਕਰ ਰਹੇ ਆ ਲੋਕ। ਤੇ ਦੁਕਾਨਦਾਰ 2-2000, 15-1500, 18-1800, ਸਾਡਾ ਰੇਟ 5-500। ਲੈ ਜਾਓ ਮੋਰਾਂ ਵਾਲੇ ਸੂਟ 5-500 ਚ। ਚੱਕੋ ਜੀ, 5-500 ਚ ਹੈਵੀ ਹੈਵੀ ਸੂਟ।
ਆ ਚੱਕੋ ਜੀ ਦੁਪੱਟਾ, ਜਿਹੜਾ ਬਾਜ਼ਾਰਾਂ 'ਚ 100 ਰੁਪਏ ਦਾ ਦੁਪੱਟਾ ਮਿਲਦਾ, 50 ਰੁਪਏ ਦਾ ਦੁਪੱਟਾ ਦੇਣਾ, ਨਾਲ ਇੱਕ ਦੁਪੱਟਾ ਫ੍ਰੀ, ਮਤਲਬ ਕਿ 25 ਰੁਪਏ ਦਾ ਦੁਪੱਟਾ ਭਾਜੀ, 25 ਰੁਪਏ ਦਾ ਕਾਟਨ ਦਾ ਦੁਪੱਟਾ। ਚੈਲੰਜ ਕਰਕੇ ਕਹਿ ਰਹੇ, ਕਿਸੇ ਨੇ ਵੀ ਨਹੀਂ ਦੇਣਾ।
ਆਹ ਦੇਖੋ ਜੀ, ਆਹ ਤਾਂ ਬਾਕੀ ਬਹੁਤ ਵੱਡੇ ਪਟਾਕੇ ਪਾਈ ਜਾਂਦੇ ਆ। 25-25 ਰੁਪਏ 'ਚ ਦੁਪੱਟਾ ਕਰਤਾ ਹੋ, 25-25 ਰੁਪਏ 'ਚ ਦੁਪੱਟਾ ਕਰਤਾ, 25-25 ਰੁਪਏ 'ਚ ਕਾਟਨ ਦੇ ਦੁਪੱਟੇ ਲੈ ਜਾਓ 25-25।
ਆਹ ਚੱਕੋ ਜੀ ਕਾਟਨ ਦੀ ਚਾਦਰ, ਜਿਹੜੀ ਬਾਜ਼ਾਰਾਂ 'ਚ 500 ਰੁਪਏ ਦੀ ਇੱਕ ਮਿਲਦੀ, ਇੱਥੋਂ ਲੈ ਜਾਓ 500 ਦੀਆਂ ਦੋ। ਰੰਗ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਪਿੱਲੋ ਕਵਰ ਲਾ ਕੇ ਪਿਓਰ 100% ਕਾਟਨ ਦੀ ਚਾਦਰ 250 ਰੁਪਏ ਦੀ। ਚੱਕੋ ਜੀ।
ਚੱਕੋ ਜੀ, 250-250 ਦੇ ਵਿੱਚ ਸਰਾਣੇ ਕਵਰ ਨਾਲ ਆ, ਰੰਗ ਬੜੇ ਸੋਹਣੇ ਆ, ਡਿਜ਼ਾਈਨ ਬੜੇ ਸੋਹਣੇ ਆ, ਬਹੁਤ ਸੁਪਰ ਕੁਆਲਿਟੀ ਮਿਲਣੀ ਬਾਘੇ ਪੁਰਾਣੇ ਆ। Matu Shri Dastar uncle Om ਦਾ ਸਟੋਰ ਮੋਗਾ ਰੋਡ ਤੇ ਆ। ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣ ਕੇ ਲੈਣ ਤਾਂ ਤੁਸੀਂ ਫੋਨ ਕਰ ਲਿਓ। ਵੱਡੇ ਫਾਇਦੇ ਆ, ਬਹੁਤ ਆਫ ਨਾ, ਚਾਹੇ ਤੁਸੀਂ 250 ਰੁਪਏ ਦਾ ਸੂਟ ਲੈਣਾ, 500 ਲੈਣਾ, ਚਾਹੇ ਤੁਸੀਂ 10,000 ਤੱਕ ਦਾ ਸੂਟ ਵੀ ਲੈਂਦੇ ਹੋ, 5000 ਦਾ ਸੂਟ ਲੈਂਦੇ ਹੋ। ਹੋਰ ਸਾਡੇ ਕੋਲ ਵੈਰਾਈਟੀ ਬਹੁਤ ਆ। ਸਾਡੇ ਕੋਲ 250 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, 25,000 ਤੱਕ ਸੂਟ ਅਸੀਂ ਤੁਹਾਨੂੰ ਦਵਾਂਗੇ। ਚਾਹੇ ਤੁਸੀਂ ਰੈਡੀਮੇਡ ਸ਼ਰਾਰੇ, ਗਰਾਰੇ, ਲਹਿੰਗੇ, ਗੌਨ ਡਰੈਸਾਂ ਲੈਣੀਆਂ ਤੁਸੀਂ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਮਤਲਬ ਹਰ ਇੱਕ ਦੇ ਉੱਤੇ 25% ਤੁਹਾਨੂੰ ਅਸੀਂ ਡਿਸਕਾਊਂਟ ਵੀ ਦਵਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv.